ਸਿਹਤ ਦੇ ਨਾਲ ਹੀ ਸੰਬੰਧਿਤ ਆ। ਆਓ ਇਹਨਾਂ ਦੀ ਕਵਿਤਾ ਸੁਣੀਏ। ਧੰਨਵਾਦ।
ਸ਼ਾਨ ਬਣਾਂਗਾ। ਭਾਵੇਂ ਅੱਜ ਹਾਂ ਛੋਟਾ ਬੱਚਾ, ਪਰ ਮੈਂ ਕਦੇ ਮਹਾਨ ਬਣਾਂਗਾ। ਮੈਂ ਭਾਰਤ ਦੀ ਸ਼ਾਨ ਬਣਾਂਗਾ। ਕਰਕੇ ਮਨ ਦੇ ਨਾਲ ਪੜ੍ਹਾਈ, ਉੱਚੀ ਉੱਚੀ ਵਿੱਦਿਆ ਪਾ ਕੇ, ਪੂਰੀ ਭਰਵੀਂ ਮਿਹਨਤ ਕਰਕੇ, ਸੂਝ ਵਧਾ ਕੇ, ਗਿਆਨ ਵਧਾ ਕੇ, ਮੈਂ ਚੰਗਾ ਵਿਦਵਾਨ ਬਣਾਂਗਾ। ਮੈਂ ਭਾਰਤ ਦੀ ਸ਼ਾਨ ਬਣਾਂਗਾ। ਮੇਰੀਆਂ ਅੱਖਾਂ ਦੇ ਵਿੱਚ ਰੌਸ਼ਨ ਦੇਸ਼ ਮੇਰੇ ਦੇ ਹੱਥਾਂ ਬੰਨੇ, ਧੱਕੇ ਨਾ ਮੇਰੇ ਹੁੰਦਿਆਂ ਕੋਈ ਮੇਰੇ ਭਾਰਤ ਬੰਨੇ। ਮੈਂ ਫੌਜੀ ਕਪਤਾਨ ਬਣਾਂਗਾ, ਮੈਂ ਭਾਰਤ ਦੀ ਸ਼ਾਨ ਬਣਾਂਗਾ। ਹਿੰਦੂ, ਮੁਸਲਿਮ, ਸਿੱਖ, ਈਸਾਈ, ਮੈਨੂੰ ਕੋਈ ਨਹੀਂ ਪਰਾਇਆ। ਲੱਗਦਾ ਮੈਨੂੰ ਆਪਣੇ ਵਾਂਗਰ ਹਰ ਇੱਕ ਭਾਰਤ ਮਾਂ ਦਾ ਜਾਇਆ। ਮੈਂ ਭਾਰਤ।
Deep Booty Music.
ਮੈਂ ਗੋਰੀ ਆਂ, ਹਾਂ ਹਾਂ, ਮੈਂ ਗੋਰੀ ਆਂ, ਹਾਂ ਹਾਂ, ਮੈਂ ਗੋਰੀ ਆਂ, ਤੇਰਾ ਰੰਗ ਕਾਲਾ ਵੇ, ਚੱਲ ਜੀ ਹੋ ਜਾਵੀਂ ਏ ਬੜੇ ਦਿਲ ਵਾਲਾ ਏ।
ਕਦੇ ਕਦੇ ਤਾਂ, ਹਾਂ ਹਾਂ, ਕਦੇ ਕਦੇ ਤਾਂ, ਕਦੇ ਕਦੇ ਤਾਂ ਚੜ੍ਹ ਜਾਂਦਾ ਤੇਰਾ ਪਾਰਾ ਨੀ।
ਤੂੰ ਵੀ ਸੱਚੀ ਦਿਲ ਦਾ ਅੜਿਆ ਮਾੜਾ ਨਹੀਂ।
ਤੂੰ ਤੇ ਮੈਂ ਨੀ, ਹਾਂ ਹਾਂ, ਮੈਂ ਤੇ ਤੂੰ ਨੀ, ਹਾਂ ਹਾਂ, ਤੂੰ ਤੇ ਮੈਂ ਨੀ ਨੇਚਰ ਦੇ ਆ ਡਿੱਟੋ ਜਿਹੇ।
ਵੇ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਨੀ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਵੇ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਤੂੰ ਬਹੁਤੀ ਕਰਦੀ ਨੀ,
ਤੂੰ ਤਾਂ ਅੜਿਆ ਸਾਰੇ ਸ਼ੌਕ ਪੁਗਾ ਦਿੰਦਾ।
ਮੰਗਣ ਤੋਂ ਹੀ ਪਹਿਲਾਂ ਜੱਟ ਲਿਆ ਦਿੰਦਾ।
ਮੈਂ ਲੱਕੀ ਆਂ, ਹਾਂ ਹਾਂ, ਮੈਂ ਲੱਕੀ ਆਂ, ਮੈਂ ਲੱਕੀ ਆਂ, ਮਿਲਦੇ ਤੇਰੇ ਜੇ ਕਿੱਥੋਂ ਵੇ।
ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਵੇ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਨੀ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਮਾਣ ਬੜਾ ਏ ਮੈਨੂੰ ਵੇ ਜੱਟ ਗਾਡਰ ਤੇ, ਹਰਿਆਣਾ ਤੇਰਾ ਭਾਵੇਂ ਬਿਲਕੁਲ ਬਾਰਡਰ ਤੇ।
ਸਾਊ ਜਿਹਾ ਜੱਟ ਬੱਲੀਏ ਪੁੱਤ ਬਰਾੜਾਂ ਦਾ।
ਕਨੈਕਸ਼ਨ ਸਾਡਾ ਜੁੜਿਆ ਦਿਲ ਦੀਆਂ ਤਾਰਾਂ ਦਾ।
ਕਹੇ ਬੱਬੂ ਸਭ ਨੂੰ, ਹਾਂ ਹਾਂ, ਬੱਬੂ ਸਭ ਨੂੰ, ਕਹੇ ਬੱਬੂ ਸਭ ਨੂੰ, ਪਿਆਰ ਸਾਡੇ ਤੋਂ ਸਿੱਖੋ ਜੇ।
ਵੇ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਨੀ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਵੇ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਸੋ ਬੱਚੇ ਜਿਹਦਾ ਮੈਂ ਨਾਮ ਬੋਲੂੰਗਾ, ਉਹ ਨਾਲ ਦੀ ਨਾਲ ਸਟੇਜ ਦੇ ਉੱਤੇ ਪਹੁੰਚ ਜਿਓ। ਪਹਿਲਾ ਹੈਗਾ ਨਿਸ਼ਾਂਤ ਫਾਤਮਾ, ਮਨਵੀਰ ਸਿੰਘ, ਮਨਵੀਰ ਸਿੰਘ, ਪ੍ਰਭਦੀਪ ਕੌਰ, Jagdeep Kaur, Lovepreet Singh, Jasmine Kaur, daughter of Shri Sukhwinder Singh, Jasmine Kaur, daughter of Shri Gurtej Singh, ਦੋ ਨੇ ਇਹ। ਹਾਂਜੀ, ਨਵਦੀਪ ਸਿੰਘ, ਜਸਕਰਨ ਸਿੰਘ ਤੇ ਰਣਵੀਰ ਸਿੰਘ। ਇਹ ਬੱਚੇ ਉਹ ਨੇ ਜਿਨ੍ਹਾਂ ਨੇ ਅੱਸੀ ਪਰਸੈਂਟ ਤੋਂ ਉੱਪਰ ਜਿਹੜੇ ਅੰਕ ਨੇ ਉਹ ਪ੍ਰਾਪਤ ਕੀਤੇ ਨੇ ਤੇ ਇਹਨਾਂ ਨੇ ਏ ਗ੍ਰੇਡ ਜਿਹੜਾ ਪ੍ਰਾਪਤ ਕੀਤਾ। ਇਹਨਾਂ ਬੱਚਿਆਂ ਲਈ ਵੀ ਜ਼ੋਰਦਾਰ ਕਲੈਪਿੰਗ ਕੀਤੀ ਜਾਵੇ। ਇੱਧਰ ਆਇਓ।
ਦੂਰ ਖੜਾ ਖੜਾ ਕਾਤੋਂ ਜਾਣੇ ਸੰਗੀ ਵੇ, ਮੈਂ ਮੇਰੇ ਮਾਪਿਆਂ ਤੇਰੇ ਨਾਲ ਮੰਗੀ ਵੇ, ਮੈਂ ਮੇਰੇ ਮਾਪਿਆਂ ਤੇਰੇ ਨਾਲ ਮੰਗੀ ਵੇ। ਦੂਰ ਖੜਾ ਖੜਾ ਕਾਤੋਂ ਜਾਣੇ ਸੰਗੀ ਵੇ, ਮੈਂ ਮੇਰੇ ਮਾਪਿਆਂ ਤੇਰੇ ਨਾਲ ਮੰਗੀ ਵੇ। ਵੇ ਤੂੰ ਮੁੰਡਿਆਂ ਚ ਮੋਰੀ, ਮੈਂ ਵੀ ਕੁੜੀਆਂ ਚ ਟੌਰੀ। ਤੂੰ ਮੁੰਡਿਆਂ ਚ ਮੋਰੀ, ਮੈਂ ਵੀ ਕੁੜੀਆਂ ਚ ਟੌਰੀ। ਵੇ ਤੂੰ ਮੁੰਡਿਆਂ ਚ ਮੋਰੀ, ਮੈਂ ਵੀ ਕੁੜੀਆਂ ਚ ਟੌਰੀ। ਆ ਜਾ ਬੋਲੀਆਂ ਪਾਈਏ ਆੜੇ ਅੜ ਕੇ ਵੇ, ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ ਵੇ। ਲੈ ਜੱਟਾ, ਵੇ ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ ਵੇ। ਲੈ ਜੱਟਾ ਖਿੱਚ ਸੈਲਫੀ। ਸਾਰੀ ਦੁਨੀਆ ਨੇ ਦਿਲੋਂ ਕੱਢਿਆ ਸੀ ਮੈਂ, ਨੀ ਤੇਰੇ ਜੋਗਾ ਰੱਬ ਨੇ ਤਾਂ ਛੱਡਿਆ ਸੀ ਮੈਂ। ਸਾਰੀ ਦੁਨੀਆ ਨੇ ਦਿਲੋਂ ਕੱਢਿਆ ਸੀ ਮੈਂ, ਨੀ ਤੇਰੇ ਜੋਗਾ ਰੱਬ ਨੇ ਤਾਂ ਛੱਡਿਆ ਸੀ ਮੈਂ। ਸਿੰਗਲ ਸੀ ਮੈਂ, ਤੂੰ ਵੀ ਕੱਲੀ ਮਿਲ ਗਈ। ਸਿੰਗਲ ਸੀ ਮੈਂ, ਤੂੰ ਵੀ ਕੱਲੀ ਮਿਲ ਗਈ। ਝੱਲਾ ਜਿਹਾ ਮੈਂ, ਤੂੰ ਵੀ ਝੱਲੀ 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 ਮਿਲ ਗਈ। ਬਹੁਤਿਆਂ ਸਿਆਣਿਆਂ ਨੂੰ ਰੜਕੂ ਕਮਲਿਆਂ ਦਾ ਕਮਲਾ ਪਿਆਰ ਨੀ, ਕਮਲਿਆਂ ਦਾ ਕਮਲਾ ਪਿਆਰ ਨੀ। ਮੈਂ ਤਾਂ ਧਰਤੀ ਨੂੰ ਪੈਰਾਂ ਥੱਲੋਂ ਕੱਢ ਦੂੰ, ਜੇ ਆਇਆ ਕੋਈ ਸਾਡੇ ਵਿੱਚ ਕਾਰ ਨੀ।
ਜੇ ਆਇਆ ਕੋਈ ਸਾਡੇ ਵਿੱਚ ਕਾਰ ਨੀ। ਫੈਮਿਲੀ ਦੀ ਕਰਕੇ ਤਸੱਲੀ ਮਿਲ ਗਈ, ਫੈਮਿਲੀ ਦੀ ਕਰਕੇ ਤਸੱਲੀ ਮਿਲ ਗਈ। ਝੱਲਾ ਜਿਹਾ ਮੈਂ ਤੂੰ ਵੀ ਝੱਲੀ ਮਿਲ ਗਈ, ਝੱਲਾ ਜਿਹਾ ਮੈਂ ਤੂੰ ਵੀ ਝੱਲੀ ਮਿਲ ਗਈ, ਝੱਲਾ ਜਿਹਾ ਮੈਂ ਤੂੰ ਵੀ ਝੱਲੀ ਮਿਲ ਗਈ, ਝੱਲਾ ਜਿਹਾ ਮੈਂ ਤੂੰ ਵੀ ਝੱਲੀ ਮਿਲ ਗਈ।
ਪਰ ਉਹ ਕੈਨੇਡਾ ਉੱਤੇ ਯੂਕੇ ਚਲੇ ਗਏ ਨੇ ਤੇ ਉਹਨਾਂ ਦੀ ਜਗ੍ਹਾ ਤੇ ਉਹਨਾਂ ਦੇ ਭਤੀਜਾ ਸਾਹਿਬ ਸ੍ਰੀ ਸੰਦੀਪ ਸਿੰਘ ਜੀ ਸਟੇਜ ਤੇ ਆਉਣਗੇ ਤੇ ਆਪਣਾ ਪ੍ਰਾਈਜ਼ ਜਿਹੜਾ ਪ੍ਰਾਪਤ ਕਰਨਗੇ, ਸਨਮਾਨ ਚਿੰਨ੍ਹ ਪ੍ਰਾਪਤ ਕਰਨਗੇ। ਉਹਨਾਂ ਦੇ ਨਾਲ ਹੀ ਸ੍ਰੀ ਜੱਗਾ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ, ਇਹ ਲਿਖਦੇ ਵੀ ਬਹੁਤ ਵਧੀਆ ਨੇ ਤੇ ਲਾਇਬ੍ਰੇਰੀ ਦੀ ਜਿਹੜੀ ਸੇਵਾ ਵੀ ਸਾਂਭਦੇ ਨੇ ਇਹ, ਤੇ ਇਹ ਵੀ ਸਨਮਾਨ ਚਿੰਨ੍ਹ ਨਾਲ ਆਉਣਗੇ ਤੇ ਸਨਮਾਨ ਚਿੰਨ੍ਹ ਪ੍ਰਾਪਤ ਕਰਨਗੇ। ਆਓ ਜੀ। ਬੱਚਿਆਂ ਨੂੰ ਬਹੁਤ ਮਾਣ ਸਤਿਕਾਰ ਕਰਦੇ ਨੇ, ਸਾਡੀ ਮਦਦ ਕਰਦੇ ਰਹਿੰਦੇ ਨੇ ਹਮੇਸ਼ਾ। ਜਦੋਂ ਵੀ ਅਸੀਂ ਇਹਨਾਂ ਨੂੰ ਬੁਲਾਉਂਦੇ ਹਾਂ, ਚਾਹੇ ਖੇਡਾਂ ਦਾ ਪ੍ਰੋਗਰਾਮ ਹੋਵੇ, ਖੇਡਾਂ 'ਚੋਂ ਬੱਚੇ ਜਿੱਤੇ ਹੋਣ, ਚਾਹੇ ਉਹਨਾਂ ਨੇ ਰਿਜ਼ਲਟ ਦੇ ਵਿੱਚ ਪ੍ਰਾਪਤੀਆਂ ਕਰੀਆਂ ਨੇ ਜਾਂ ਕਿਸੇ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚੋਂ ਕੋਈ ਪੋਜੀਸ਼ਨ ਜਿੱਤੀ ਆ, ਤਾਂ ਇਹ ਜ਼ਰੂਰ ਆਉਂਦੇ ਨੇ ਤੇ ਬੱਚਿਆਂ ਦਾ ਮਾਣ ਸਤਿਕਾਰ ਜਿਹੜਾ ਕਰਦੇ ਨੇ। ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ ਤੇ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰ ਰਹੇ ਨੇ ਜੀ।
ਕਹੇ ਬਿਨਾਂ ਦੋ ਲਫ਼ਜ਼ ਰਹਿ ਨਹੀਂ ਸਕਦਾ ਵੀ ਸਾਡਾ ਜਿਹੜਾ ਇਹ ਸਟਾਫ ਆ ਪ੍ਰਾਇਮਰੀ ਸਕੂਲ ਦਾ ਕੀ ਹਾਈ ਸਕੂਲ ਦਾ। ਦੇਖੋ, ਸਕੂਲ ਬਹੁਤ ਨੇ, ਮੈਂ ਨਿੰਦਦਾ ਨਹੀਂ ਕਿਸੇ ਨੂੰ, ਪਰੰਤੂ ਸਾਲਾਨਾ ਤੌਰ ਤੇ ਕੀ, ਮਿਡ ਟਰਮ 'ਚ ਕੀ, ਦੇਖੋ ਇਹ ਇੱਕ ਨਾ ਇੰਟਰਸਟ ਹੁੰਦਾ ਵੀ ਅਸੀਂ ਵੀ ਬੱਚਿਆਂ ਦੇ ਨਾਲ ਤੇ ਉਹਦੇ ਪੇਰੈਂਟਸ ਦੇ ਨਾਲ ਅਸੀਂ ਲਿੰਕਡ ਰਹੀਏ। ਸਰਵਿਸ ਸਾਰੇ ਹੀ ਕਰ ਜਾਂਦੇ ਹੁੰਦੇ ਨੇ, ਉਹਨਾਂ ਨੇ ਤਨਖਾਹ ਸਾਰਿਆਂ ਨੇ ਲੈ ਲੈਣੀ ਹੈ, ਸਰਵਿਸ ਸਭ ਨੇ ਕਰ ਲੈਣੀ ਹੈ, ਪਰੰਤੂ ਇੱਕ ਲਿੰਕ ਬਣਾ ਕੇ ਰੱਖਣਾ ਪੇਰੈਂਟਸ ਦੇ ਨਾਲ, ਪਬਲਿਕ ਦੇ ਨਾਲ, ਨਗਰ ਨਿਵਾਸੀਆਂ ਦੇ ਨਾਲ, ਇਹ ਇੱਕ ਬਹੁਤ ਹੀ ਵੱਡੀ ਸੂਝਤਾ ਹੁੰਦੀ ਹੈ। ਉਹ ਮੈਂ ਬਾਹਲਾ ਤਾਂ ਨਹੀਂ ਕਹੂੰਗਾ, ਪਰ ਸਟਾਫ ਸਾਡੇ ਦੇ ਵਿੱਚ ਯਾਨੀ ਸਾਰੇ ਦੇ ਵਿੱਚ ਤਕਰੀਬਨ ਇਹ ਚੀਜ਼ ਮੈਨੂੰ ਦਿਖਾਈ ਦਿੰਦੀ ਹੈ। ਸੋ ਮੈਂ ਸਾਰੇ ਹੀ ਸਟਾਫ ਦਾ, ਜੋ ਨਗਰ ਦੇ ਵਿੱਚ ਸਾਡੇ ਬੱਚਿਆਂ ਨੂੰ ਇੱਕ ਬਹੁਤ ਹੀ ਐਡਵਾਂਸ ਆ ਜਿਹੜਾ ਹੁਣ ਬ- ਬੱਚੇ ਦੇਖੋ ਕਿੰਨੇ ਸੋਹਣੇ ਸੋਹਣੇ ਬੱਚੇ ਨੱਚ ਟੱਪ ਕੇ ਕਿੰਨਾ ਆਪਣੇ ਮਨ ਦੀ ਖੁਸ਼ੀ ਸਾਂਝੀ ਕਰਦੇ ਨੇ, ਉਹ ਇਹਨਾਂ ਦੀ ਪ੍ਰੇਰਨਾ ਸਦਕਾ ਹੀ ਹੈ ਸਾਰਾ ਕੁਛ। ਸੋ ਸਾਡੇ ਨਗਰ ਦੇ ਵਿੱਚ ਇਹ ਫੁਲਵਾਰੀ ਹੈ ਜਿਹੜੀ, ਇਹਨੂੰ ਸਿੰਜਿਆ ਜਾ ਰਿਹਾ, ਫੁੱਲ ਫੁੱਲ ਹੋ ਰਹੀ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਸੱਚੇ ਪਾਤਸ਼ਾਹ ਇਹ ਸਾਰੇ ਸਟਾਫ ਨੂੰ ਤੇ ਸਾਰੇ ਬੱਚਿਆਂ ਨੂੰ ਤੇ ਸਾਰੇ ਨ- ਜਿਹੜੇ ਜਿੰਨੇ ਵੀ ਆਪਣੇ ਸਹਿਯੋਗੀ ਸੱਜਣ ਆਏ ਨੇ, ਸਾਰੇ ਭੈਣਾਂ ਮੇਰੀਆਂ ਵੀਰ ਆਏ ਨੇ, ਸਭ ਨੂੰ ਮੈਂ ਇਹ ਚੀਜ਼ ਦੀ ਵਧਾਈ ਦਿੰਦਾ ਵੀ ਸਟਾਫ ਨੇ ਬਹੁਤ ਹੀ ਵਧੀਆ ਇੱਕ ਰੋਲ ਮਾਡਲ ਪੇਸ਼ ਕੀਤਾ, ਰੋਲ ਮਾਡਲ। ਸੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਮੈਡਮ ਭੁਪਿੰਦਰ ਕੌਰ ਜੀ, ਉਹ ਵੀ ਆਪਣਾ ਜਿਹੜਾ ਸਨਮਾਨ ਚਿੰਨ੍ਹ ਪ੍ਰਾਪਤ ਕਰਦੇ ਨੇ। ਆਜੋ ਮੈਡਮ। ਸਾਡੀ ਸਮੇਂ-ਸਮੇਂ ਤੇ ਇਹ ਵੀ ਬਹੁਤ ਸਾਰੀ ਸਹਾਇਤਾ ਕਰਦੇ ਨੇ। ਸਾਨੂੰ ਕੋਈ ਚੀਜ਼ ਦੀ ਲੋੜ ਹੁੰਦੀ ਹੈ ਤਾਂ ਇਹ ਕਦੇ ਪਿੱਛੇ ਨਹੀਂ ਹਟੇ, ਆਉਂਦੇ ਰਹਿੰਦੇ ਨੇ। ਸਾਡੇ ਨਾਲ ਇਹਨਾਂ ਦੇ ਨਿੱਜੀ ਸੰਬੰਧ ਨੇ, ਪਰਿਵਾਰਕ ਸੰਬੰਧ ਨੇ। ਸੋ ਆਓ ਜੀ ਮੈਡਮ, ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰੋ। ਹਾਂਜੀ, ਮੈਡਮ ਜੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰ ਰਹੇ ਨੇ। ਬਹੁਤ ਧੰਨਵਾਦ। ਸਾਡੇ ਵਿੱਚ ਹੁਣੇ ਹੀ ਸਰਕਾਰੀ ਕਰਦੇ ਆ ਇਹਨਾਂ ਨੂੰ ਸਨਮਾਨਿਤ ਕਰਕੇ। ਆਓ ਜੀ। ਤੇ ਉਹਨਾਂ ਦੇ ਨਾਲ ਇੱਕ ਸਾਥੀ ਆਏ ਨੇ, ਕੀ ਨਾਮ? ਹਰਜੀਤ ਸਿੰਘ ਕਾਲਾ ਜੀ, ਉਹ ਵੀ ਪਲੀਜ਼ ਆਓ ਤੇ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰੋ। ਉਹ ਵੀ ਪਲੀਜ਼ ਆ ਜਾਓ। ਤਾਰੇ ਜ਼ਮੀਨ ਪਰ, ਬੰਮ ਬੰਮ ਬੋਲੇ ਤਾਰੇ ਜ਼ਮੀਨ ਪਰ। ਆਓ ਐਟਮ ਦਾ ਆਨੰਦ ਮਾਣੀਏ। ਤਾਰੇ।
ਚਕਲਕ ਚੀਚਾ ਚੋ ਚਕਲੋ ਰਮ ਗੰਡੋ ਵੰਡੋ ਲਕਲਕ ਟਮ ਅੱਕੋ ਟੱਕੋ ਇਡੀ ਗਿਡੀ ਗਿਡੀ ਗੋ ਇਡੀ ਪਾਈ ਇਡੀ ਪਾਈ ਚਿਕੀ ਚਕ ਚੋ ਗਿਲੀ ਗਿਲੀ ਮਲ ਸੁਲੂ ਸੁਲੂ ਮਲ ਮਕਰਕ ਹੁਕ ਬੁਕਰੇ ਟੁਕ ਬੁਕਰੇ ਚਕਲਕ ਵਿੱਕੋ ਚਿੱਕੋ ਸਿਲੀ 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 ਗੋ ਬਗੜਦੁਮ ਚਗੜਦੁਮ ਚਿਕੀ ਚਕ ਚੋ।
देखो देखो, क्या वो पेड़ है, चादर ओढ़े या खड़ा कोई।
हे देखो देखो क्या वो पेड़ है, चादर ओढ़े क्या खड़ा कोई, बारिश है या आसमान ने छोड़ दिए हैं नल खुले कहीं। हो हम जैसे देखें ये जहां है वैसा ही, जैसी नजर अपनी।
तू भी है, ओ मैं भी, तू भी, हम सब मिलके बम चिक बम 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 बम।
ऐसी रंगों भरी अपनी दुनिया है क्यों, सोचो तो सोचो ना, प्यार से चुन के इन रंगों को किसी ने सजाया ये संसार है जो इतनी सुंदर है अपनी दुनिया। ऊपर वाला क्या कोई कलाकार है। खुल के सोचे आओ, पंख जरा फैलाओ, रंग नए बिखराओ, चलो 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 नए ख्वाब बुन ले। मस्ती में डोले, मस्ती में तू डोल रे, मस्ती में डोले, मस्ती में तू डोल रे, मस्ती में डोले, मस्ती में तू डोल रे, मस्ती में डोले, मस्ती में तू डोल रे।
ਉਹ ਗੱਭਰੂ ਦੀ ਉਂਗਲ ਤੇ ਸ਼ਹਿਰ ਹਿੱਲਦਾ ਨੀ, ਸੁਣਿਆ ਤੂੰ ਗਿੱਧੇ 'ਚ ਹਲਾਵੇਂ ਧਰਤੀ। ਵਿੱਕੀ ਆ ਜੱਟ ਵੈਪਨ ਦੇ ਬੋਰ ਦਾ, ਤੇਰੇ ਵੀ ਨੱਕ ਥੱਲੇ ਨਹੀਂ ਆਉਂਦਾ ਕੋਈ ਦਰਜੀ। ਓਏ ਉਹਨੇ ਬਹੁਤਾ ਬੋਲਦੇ ਆ ਸੰਗ ਮਾਰਦੀ, ਉਹਦੀ ਨਾਗ ਦੀ ਬੱਚੀਆਂ ਬਾਰਡਰ ਤੋਂ ਪਾਰ ਦੀ। ਫਿਰ ਲੀਡਰਾਂ ਵਾਂਗੂ ਨੀ ਗੱਲ ਡਿੱਗਣ ਦਿੰਦੇ, ਜਦੋਂ ਭੱਜੀ ਫਿਰੇ ਰਗਾਂ ਵਿੱਚ ਡੰਗ ਮਾਰਦੀ। ਉਹ ਮੁੰਡੇ ਫਿਰ ਮੇਰੇ ਘਰਾਂ ਦੇ ਚਰਚੇ, ਕਰਾ ਕੇ ਏਜ ਪੱਚੀ ਦੀ ਛੱਬੀ ਦੇ ਪਰਚੇ, ਬਲੈਰੋ ਬਾਰਾਂ ਮਾਡਲ ਮੋਡੀਫਾਈ ਕਰਕੇ ਪੱਟ ਗਿਆ ਏ ਕੈਂਡੀ ਜੋ ਚੰਡੀਗੜ੍ਹ ਦੀ। ਗੱਭਰੂ ਦੀ ਉਂਗਲ ਤੇ ਸ਼ਹਿਰ ਹਿੱਲਦਾ ਨੀ, ਸੁਣਿਆ ਤੂੰ ਗਿੱਧੇ ਤੇ ਹਲਾਵੇਂ ਧਰਤੀ। ਵਿੱਕੀ ਆ ਜੱਟ ਵੈਪਨਾਂ ਤੇ ਬੋਰਦਾ, ਤੇਰੇ ਵੀ ਨੱਕ ਥੱਲੇ ਨਹੀਂ ਆਉਂਦਾ ਕੋਈ ਦਰਜੀ।
ਚਾਹੀਦਾ। ਸਾਡੇ ਕੋਲੇ ਵੱਧ ਤੋਂ ਵੱਧ ਬੱਚੇ ਭੇਜੋ ਤਾਂ ਕਿ ਸਕੂਲ ਚੱਲਦੇ ਰਹਿਣ ਤੇ ਅਸੀਂ ਉਹਨਾਂ ਨੂੰ ਜਿਹੜੀਆਂ ਨਵੀਆਂ ਨਵੀਆਂ ਤਕਨੀਕਾਂ ਸਰਕਾਰ ਦੀਆਂ ਆ ਰਹੀਆਂ, ਉਹਦੇ ਰਾਹੀਂ ਪੜ੍ਹਾਈ ਕਰਾਈਏ। ਠੀਕ ਹੈ ਜੀ, ਅਸੀਂ ਸਹਿਯੋਗ ਚਾਹਾਂਗੇ, ਵੱਧ ਤੋਂ ਵੱਧ ਦਾਖਲੇ ਕਰਵਾਓ, ਦਾਖਲੇ ਸ਼ੁਰੂ ਨੇ।
ਜਾਵੇ ਕਿਉਂ ਖੜਖੜ ਲਾਈ ਐ, ਪੱਤ ਝੜ ਪੁਰਾਣੇ ਗਏ, ਰੁੱਤ ਨਵਿਆਂ ਦੀ ਆਈ ਆ। ਇਸ ਅਗਾਜ਼ ਦੇ ਨਾਲ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੇਰੇ ਲਈ, ਤੁਹਾਡੇ ਲਈ ਤਾਂ ਹੈ, ਮੈਨੂੰ ਵੀ ਬਹੁਤ ਸੁਭਾਗਾ ਮੌਕਾ ਪ੍ਰਾਪਤ ਹੋਇਆ ਕਿ ਜਿਹੜੇ ਸਕੂਲ 'ਚ ਮੈਂ ਨੌਂ ਸਾਲ ਪੂਰੇ ਆਪਦੀ ਸੇਵਾ ਕਰਕੇ ਗਈ ਹਾਂ, ਸਰਵਿਸ ਕਰਕੇ ਗਈ ਹਾਂ, ਜਿੱਦਾਂ ਦਾ ਇਕੱਠ ਉਦੋਂ ਦੇਖਿਆ ਤਾਂ ਅੱਜ ਵੀ ਬਹੁਤ ਵਧੀਆ ਲੱਗਿਆ। ਤੇ ਇਦਾਂ ਹੀ ਇਕੱਠ ਰੱਖਿਓ ਮੇਰੇ ਵੀਰ ਜੀ, ਆਪਣੇ ਪੰਚਾਇਤ ਮੈਂਬਰ ਠਾਕਰ ਸਿੰਘ ਜੀ, ਬਲਵਿੰਦਰ ਸਰ ਤੇ ਆਪਣੇ ਐਸਐਮਸੀ ਦੇ ਮੈਂਬਰ ਤੇ ਪੇਰੈਂਟਸ ਤੇ ਹੋਰ ਜੋ ਆਪਣੇ ਇੱਥੇ ਮੌਕੇ ਤੇ ਸ਼ਾਮਲ ਹੋਏ ਨੇ, ਉਹਨਾਂ ਦਾ ਬਹੁਤ ਬਹੁਤ welcome ਮੇਰੇ ਵੱਲੋਂ ਵੀ। ਤੇ ਇਦਾਂ ਹੀ ਇਹ ਰੀਤ ਬਣਾ ਕੇ ਰੱਖਿਓ ਪਲੀਜ਼।
ਤੁਹਾਨੂੰ ਪਸੰਦ ਆਵੇਗਾ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਫਿਰ ਵੀ ਜੇ ਕਿਸੇ ਨੂੰ ਇਹ ਝੂਠ ਲੱਗਦਾ, ਅਰਸ਼ਾਂ ਤੋਂ ਪਰੀਆਂ ਬੁਲਾ ਕੇ ਵੇਖ ਲਓ। ਜਾਵਾ ਸੱਚੇ ਰੱਬ ਦੇ ਦੁਆਰਾਂ ਵਰਗਾ, ਰੂਪ ਕਿਤੇ ਨਹੀਂ ਪੰਜਾਬੀ ਮੁਟਿਆਰਾਂ ਵਰਗਾ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਸੂਟ ਪਾ ਕੇ ਜਾਂ ਪੰਜਾਬੀ ਆਉਣ ਸਾਹਮਣੇ ਤਾਂ ਹੋਸ਼ ਗੁੰਮ ਕਰ ਦਿੰਦੀਆਂ। ਲਾਉਣ ਮਹਿਕਣਾ ਪੂਰੀ ਕਾਇਨਾਤ ਨੂੰ ਵੇ ਜਿੱਥੇ ਪੈਰ ਧਰ ਦਿੰਦੀਆਂ। ਸੂਟ ਪਾ ਕੇ ਜਾਂ ਪੰਜਾਬੀ ਆਉਣ ਸਾਹਮਣੇ ਤਾਂ ਹੋਸ਼ ਗੁੰਮ ਕਰ ਦਿੰਦੀਆਂ। ਲਾਉਣ ਮਹਿਕਣਾ ਪੂਰੀ ਕਾਇਨਾਤ ਨੂੰ ਵੇ ਜਿੱਥੇ ਪੈਰ ਧਰ ਦਿੰਦੀਆਂ। ਹਾਸਾ ਮਿੱਠਾ ਗੁਲਕੰਦ ਦੀਆਂ ਲਾਰਾਂ ਵਰਗਾ, ਰੂਪ ਕਿਤੇ ਨਹੀਂ ਪੰਜਾਬੀ ਮੁਟਿਆਰਾਂ ਵਰਗਾ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਹੁਸਨ ਮੁਕਾਬਲਾ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ।
ਵੇ ਤੂੰ ਲੌਂਗ ਵੇ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ। ਤੇਰੇ ਇਸ਼ਕ ਨੇ ਮਾਰੀ ਕੁੜੀ ਕੱਚ ਦੀ ਕਵਾਰੀ। ਤੇਰੇ ਇਸ਼ਕ ਨੇ ਮਾਰੀ ਕੁੜੀ ਕੱਚ ਦੀ ਕਵਾਰੀ। ਵੇ ਮੈਂ ਚੰਬੇ ਦੇ ਪਹਾੜਾਂ ਵਾਲੀ ਸ਼ਾਮ ਵੇ ਮੁੰਡਿਆ। ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ। ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ। ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਇਹ ਸਕੂਲ ਦੇ ਵਿੱਚ ਜਿਹੜਾ ਚੱਲ ਰਿਹਾ ਸੀ ਪ੍ਰੋਗਰਾਮ, ਇਹ ਜਿਹੜੇ ਬੱਚੇ ਹੁਣ ਪਾਸ ਹੋਏ ਨੇ, ਇਹਦੀ ਪਾਸ ਹੋਣ ਦੀ ਖੁਸ਼ੀ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਮਕਸੂਦੜਾ ਵਿਖੇ ਸ- ਵਧੀਆ ਪ੍ਰੋਗਰਾਮ ਬਣਾਇਆ ਗਿਆ ਬੱਚਿਆਂ ਵੱਲੋਂ ਤੇ ਬਹੁਤ ਹੀ ਵਧੀਆ ਟੀਚਰਾਂ ਨੇ ਆਰਗੇਨਾਈਜ਼ ਕੀਤਾ ਤੇ ਹਰ ਸਨਮਾਨ ਬੰਦਿਆਂ ਨੂੰ ਸਨਮਾਨ ਕੀਤਾ ਪੰਚਾਇਤ ਪੱਧਰ ਤੇ ਤੇ ਸੰਦੀਪ ਜੱਗਾ, ਡਾਕਟਰ ਰਣਜੀਤ, ਹੋਰ ਵੀ ਜਿਹੜੇ ਪਿੰਡ ਦੇ ਪਤਵੰਤੇ ਸੱਜਣ, ਜਿਹੜੇ ਪਿੰਡ ਦੇ ਮੋਹਤਬਰ, ਪਿੰਡ ਦੇ ਚੰਗੇ ਕੰਮਾਂ ਲਈ ਮੂਹਰੇ ਆਉਂਦੇ ਹਨ ਤੇ ਸਕੂਲ ਦੀ ਹਰ ਟਾਈਮ ਮਦਦ ਕਰਦੇ ਰਹਿੰਦੇ ਹਨ ਪ੍ਰਾਇਮਰੀ ਸਕੂਲ ਦੀ, ਤੇ ਉਹਨਾਂ ਨੂੰ ਟੀਚਰਾਂ ਨੂੰ ਲੱਗਿਆ ਵੀ ਇਹਨਾਂ ਦਾ ਸਨਮਾਨ ਹੋਣਾ ਬਹੁਤ ਜ਼ਰੂਰੀ ਹੈ ਤੇ ਉਹਨਾਂ ਦਾ ਸਨਮਾਨ ਕੀਤਾ ਗਿਆ। ਸਰਕਾਰੀ ਸਕੂਲ ਦੇ ਵਿੱਚ ਹਰ ਉਹ ਬੱਚਿਆਂ ਦਾ ਸਨਮਾਨ ਹੋਇਆ ਜਿਹੜੇ ਫਸਟ, ਸੈਕੰਡ, ਥਰਡ ਆਏ ਨੇ, ਇਹਨਾਂ ਬੱਚਿਆਂ ਨੂੰ ਵੀ ਪ੍ਰਾਈਜ਼ ਦਿੱਤਾ ਤੇ ਬਾਕੀ ਜਿਹੜੇ ਬੱਚੇ ਏ ਗ੍ਰੇਡ ਨਾਲ ਵੀ ਪਾਸ ਹੋਏ ਨੇ ਫਸਟ, ਸੈਕੰਡ, ਥਰਡ ਤੋਂ ਬਾਅਦ ਵੀ, ਉਹਨਾਂ ਦਾ ਵੀ ਕਾਫੀ ਚੰਗਾ ਸਨਮਾਨ ਹੋਇਆ। ਹਰ ਕਲਾਸ ਦੇ ਬੱਚੇ ਚੰਗੇ ਨੰਬਰਾਂ ਦੇ ਵਿੱਚ ਪਾਸ ਹੋਏ ਨੇ ਤੇ ਇਸੇ ਕਰਕੇ ਹੀ ਇਹ ਪ੍ਰੋਗਰਾਮ ਰੱਖਿਆ ਗਿਆ। ਧੰਨਵਾਦ।